ਅੱਗੇ ਵੱਡਾ ਜਿਹੜਾ ਕਾਰਜ ਕੀਤਾ ਹੈ।
ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਇਸ ਏਰੀਆ 'ਚ ਬਹੁਤ ਨੁਕਸਾਨ ਹੋਇਆ, ਰਾਵੀ ਨੇ ਬਹੁਤ ਨੁਕਸਾਨ ਕੀਤਾ। ਉਸ ਟਾਈਮ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਜੋ ਜੋ ਸੇਵਾਵਾਂ ਅਸੀਂ ਕਰ ਸਕਦੇ ਸੀ, ਕੀਤੀਆਂ। ਜ਼ਿਆਦਾ ਜਿਹੜਾ ਅਸੀਂ ਜ਼ੋਰ ਪਾਇਆ, ਉਹ ਪਸ਼ੂਆਂ ਦੇ ਚਾਰੇ ਤੇ ਪਾਇਆ। 2000 ਟਨ ਤੋਂ ਉੱਤੇ ਜਿਹੜਾ ਚਾਰਾ ਸੀ, ਉਹ ਪਸ਼ੂਆਂ ਦਾ ਇੱਥੇ ਦਿੱਤਾ ਗਿਆ, ਜਿਹੜਾ ਕਿ ਅੱਜ ਵੀ ਜਾਰੀ ਹੈ। ਜਿੱਥੇ ਕਿ ਲੋੜ ਆ, ਉੱਥੇ ਅਸੀਂ ਅੱਜ ਵੀ ਦੇ ਰਹੇ ਹਾਂ। ਪਾਣੀ ਉਤਰ ਗਏ, ਨੁਕਸਾਨ ਬੜਾ ਹੋਇਆ। ਉਦੋਂ ਫਿਰ ਟਰੱਸਟ ਅਸੀਂ ਦੇਖਿਆ ਕਿ ਕੁਝ ਫੈਮਲੀਆਂ ਇਹੋ ਜਿਹੀਆਂ ਸੀ ਜਿਨ੍ਹਾਂ ਨੇ ਰਿਸ਼ਤੇ ਤੈਅ ਕੀਤੇ ਹੋਏ ਸੀ, ਲੇਕਿਨ ਪਾਣੀ ਦਾ ਨੁਕਸਾਨ ਹੋਣ ਕਰਕੇ ਉਹ ਸ਼ਾਦੀਆਂ ਰੁਕ ਗਈਆਂ, ਜੋ ਸਮਾਨ ਬਣਾਇਆ ਸੀ ਉਹ ਵੀ ਰੁੜ ਗਿਆ। ਤੇ ਫਿਰ ਟਰੱਸਟ ਨੇ ਇੱਕ ਫੈਸਲਾ ਕੀਤਾ ਕਿ ਇੱਕ ਰਕਮ ਅਸੀਂ ਫਿਕਸ ਕੀਤੀ ਕਿ 1 ਲੱਖ ਰੁਪਏ ਜਿਹੜਾ ਇੱਕ ਫੈਮਿਲੀ ਨੂੰ, ਇੱਕ ਲੜਕੀ ਦੇ ਘਰਦਿਆਂ ਨੂੰ ਦਿਆਂਗੇ, ਜਿਹਦੇ ਨਾਲ ਚਲੋ ਅਸੀਂ ਪੂਰਾ ਤਾਂ ਨਹੀਂ ਕਰ ਸਕੇ, ਲੇਕਿਨ 1 ਲੱਖ ਰੁਪਏ ਦੀ ਮਦਦ ਕੀਤੀ ਸਾਰਿਆਂ ਦੀ ਸ਼ਗਨ ਦੇ ਤੌਰ ਤੇ। ਸੋ ਉਹ ਹੁਣ ਤੱਕ ਤਕਰੀਬਨ 92 ਦੇ ਕਰੀਬ ਜਿਹੜੀਆਂ ਸ਼ਾਦੀਆਂ ਕਰਾ ਚੁੱਕੇ ਹਾਂ ਅਸੀਂ ਇਸ ਤਰ੍ਹਾਂ। ਅੱਜ ਵੀ ਇੱਥੇ ਅਸੀਂ ਰਮਦਾਸ ਆਏ ਪਿੰਡ 'ਚ ਆਏ ਹਾਂ, ਇੱਥੇ 8 ਫੈਮਲੀਆਂ ਨੇ ਤੇ ਜਿਹਨਾਂ ਦੀਆਂ ਸਾਰੀਆਂ ਫੈਮਲੀਆਂ ਆਈਆਂ ਹੋਈਆਂ, ਉਹਨਾਂ ਨੂੰ ਅਸੀਂ ਆਸ਼ੀਰਵਾਦ ਦਿੱਤਾ। ਤੇ ਸਾਡੇ ਨਾਲ ਸਿਆਟਲ ਤੋਂ ਸਾਡੀ ਟੀਮ ਜਿਹੜੀ ਸਰਬੱਤ ਦੇ ਭਲੇ ਦੀ ਹੈ, ਸਿੱਧੂ ਸਾਹਿਬ ਨੇ, ਬਾਠ ਸਾਹਿਬ ਹੈ, ਇਹ ਸਾਰੇ ਉੱਥੋਂ ਆਏ ਨੇ। ਤੇ ਇਹ 'ਚ ਜਿਹੜਾ ਜ਼ਿਆਦਾ ਯੋਗਦਾਨ ਜਿਹੜਾ ਹੈ ਉਹ ਸਿਆਟਲ ਦੀ ਸਾਧ ਸੰਗਤ ਵੱਲੋਂ ਹੈ, ਕੈਲੀਫੋਰਨੀਆ ਦੀ ਸਾਧ ਸੰਗਤ ਵੱਲੋਂ ਹੈ। ਸੋ ਉਹ ਜਿਹੜਾ ਉਹਨਾਂ ਨੇ ਪੈਸੇ ਉੱਥੇ ਇਕੱਠੇ ਕੀਤੇ ਸੀ, ਇੱਥੇ ਅਸੀਂ ਇਸ ਤਰੀਕੇ ਨਾਲ ਇਹਨਾਂ ਦੇ ਹੱਥੀਂ ਜਿਹੜੇ ਪੈਸੇ ਵੰਡਾ ਰਹੇ ਹਾਂ। ਤੇ ਟਰੱਸਟ ਵੱਲੋਂ ਇਹ ਕੀਤਾ ਗਿਆ ਕਿ ਅਸੀਂ 300 ਫੈਮਲੀਆਂ ਜਿਹੜੀਆਂ, 300 ਲੜਕੀਆਂ ਦੀਆਂ ਸ਼ਾਦੀਆਂ ਜਿਹੜੀਆਂ ਅਸੀਂ ਕਰਾਉਣੀਆਂ। ਜਿਹੜਾ ਸਾਡਾ ਬਜਟ ਅਸੀਂ 3 ਕਰੋੜ ਦਾ ਰੱਖਿਆ ਹੋਇਆ ਤੇ ਉਹਦੇ ਤਹਿਤ ਜਿਹੜੀਆਂ ਅੱਜ ਇੱਥੇ 8 ਹੋਈਆਂ ਨੇ। ਇਸ ਤੋਂ ਬਾਅਦ ਤਰਨਤਾਰਨ ਜਾ ਰਹੇ ਹਾਂ ਅਸੀਂ। ਤਰਨਤਾਰਨ ਸਾਡੀਆਂ 27 ਸ਼ਾਦੀਆਂ ਨੇ ਜੀ। ਉਸ ਤੋਂ ਬਾਅਦ ਫਿਰ 21 ਸ਼ਾਦੀਆਂ ਜਿਹੜੀਆਂ ਸਾਡੀਆਂ ਉਹ ਫਿਰੋਜ਼ਪੁਰ ਮੱਖੂ ਜਾ ਰਹੇ ਹਾਂ, ਉੱਥੇ ਹੋ ਰਹੀਆਂ ਨੇ ਤੇ 24 ਸ਼ਾਦੀਆਂ ਜਿਹੜੀਆਂ ਨੇ ਉਹ ਫਾਜ਼ਿਲਕਾ ਦੇ ਵਿੱਚ ਹੈਗੀਆਂ ਨੇ। ਸੋ ਇਹ ਸਾਰੀਆਂ ਜਿਹੜੇ ਕਰਕੇ ਤਕਰੀਬਨ ਤਕਰੀਬਨ ਸਾਡੀਆਂ 108 ਦੇ ਕਰੀਬ ਜਿਹੜੀਆਂ ਸ਼ਾਦੀਆਂ ਆਲਰੇਡੀ ਅਸੀਂ ਹੋ ਚੁੱਕੀਆਂ ਨੇ ਤੇ ਬਾਕੀ 24 ਸ਼ਾਦੀਆਂ ਹੋਰ ਕਰਨ ਜਾ ਰਹੇ ਹਾਂ। ਤੇ ਬਾਕੀ ਸਾਡੀਆਂ ਟੀਮਾਂ। ਹਾਂਜੀ।
ਚੋਣ ਕਿਸ ਤਰ੍ਹਾਂ ਕਰਦੇ?
ਚੋਣ ਸਾਡੀ ਜਾਂਦੀ, ਸਾਡੀ ਟੀਮ ਜਾਂਦੀ ਜੀ, ਹਰ ਡਿਸਟ੍ਰਿਕਟ ਸਾਡੀ ਟੀਮਾਂ ਬਹੁਤ ਅੱਛੀਆਂ ਬਣੀਆਂ। ਇੱਥੇ ਹੇਰ ਸਾਹਿਬ ਨੇ, ਪੂਰੀ ਸਾਡੀ ਟੀਮ ਆਈ ਹੋਈ ਹੈ ਇੱਥੇ, ਮਨਦੀਪ ਹੋਰੀ ਸਾਰੇ ਜਾਂਦੇ ਨੇ। ਪਿੰਡ 'ਚ ਜਾ ਕੇ ਪਹਿਲਾਂ ਤਾਂ ਪਿੰਡ ਹੀ ਦੱਸ ਦਿੰਦਾ, ਫਿਰ ਜਿਹੜੇ ਫਾਰਮ ਭਰਿਆ ਜਾਂਦਾ, ਫਿਰ ਸਰਪੰਚ ਦੇ ਸਾਈਨ ਹੁੰਦੇ ਕਿ ਵਾਕਈ ਹੀ ਇਹਨਾਂ ਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਜਿਹੜਾ ਕਿ ਸ਼ਾਦੀਆਂ ਨਹੀਂ ਕਰ ਸਕੇ। ਕੁਛ ਫੈਮਲੀਆਂ ਇਹੋ ਜਿਹੀਆਂ ਸੀ ਜਿਨ੍ਹਾਂ ਨੇ ਸ਼ਾਦੀਆਂ ਹੋ ਚੁੱਕੀਆਂ ਜਿਨ੍ਹਾਂ ਦੀ, ਕਿਉਂਕਿ ਕਰਨੀਆਂ ਸੀ, ਡੇਟਾਂ ਫਿਕਸ ਸੀਗੀਆਂ ਉਹਨਾਂ ਦੀਆਂ, ਲੇਕਿਨ ਅਸੀਂ ਉਹਨਾਂ ਨੂੰ ਵੀ ਲੱਖ ਲੱਖ ਰੁਪਏ ਦੇ ਰਹੇ ਹਾਂ, ਕਿਉਂਕਿ ਉਹਨਾਂ ਨੇ ਵੀ ਕਿਸੇ ਨੇ ਕਰਜ਼ਾ ਚੱਕਿਆ, ਕਿਸੇ ਨੇ ਜ਼ਮੀਨ ਗਿਰਵੀ ਰੱਖੀ, ਮਤਲਬ ਕਿ ਸ਼ਾਦੀਆਂ ਤਾਂ ਕਰ ਲਈਆਂ ਉਹਨਾਂ ਨੇ, ਲੇਕਿਨ ਅਸੀਂ ਜਿਹੜੀ ਮਦਦ ਕਰ ਰਹੇ ਹਾਂ ਉਹ ਸਾਰਿਆਂ ਦੀ ਕਰ ਰਹੇ ਹਾਂ ਔਰ ਇਹ ਸਿਲਸਿਲਾ ਜਾਰੀ ਰਹੇਗਾ। 300 ਦਾ ਸਾਡਾ ਬਜਟ ਹੈ, ਇਸ ਲਈ ਅਗਰ ਇਹ ਤੋਂ ਵੱਧ ਵੀ ਜਾਂਦੀਆਂ ਨੇ ਤੇ ਤਾਂ ਵੀ ਟਰੱਸਟ ਜਿਹੜਾ ਉਹ ਨਾ ਨਹੀਂ ਕਰੇਗਾ, ਇਹਨਾਂ ਦੀ ਅਸੀਂ ਹੈਲਪ ਕਰਾਂਗੇ ਜੀ।
ਪਹਿਲਾਂ ਨਾਂ ਦੱਸ ਦਿਓ ਆਪਣਾ।
ਮੇਰਾ ਨਾਂ ਜੀ ਦਿਆਵੀਰ ਸਿੰਘ ਬਾਠ ਹੈ ਤੇ ਮੈਂ ਸਿਆਟਲ ਤੋਂ ਆਇਆ, ਨਾਲ ਮੇਰੇ ਸਿੱਧੂ ਸਾਹਿਬ ਨੇ ਤੇ ਅਸੀਂ ਟਰੱਸਟ ਨਾਲ ਬੜੇ ਪੁਰਾਣੇ ਜੁੜੇ ਹਾਂ, 10-12 ਸਾਲ ਹੋ ਗਏ ਜਦੋਂ ਸਿਐਟਲ ਗਏ ਸੀ। ਤੇ ਇਹ ਜਿਹੜੀ ਸੇਵਾ ਆ, ਇਹ ਸਾਡੀ ਸਿਐਟਲ ਸੰਗਤ ਨੇ ਇਕੱਠੇ ਹੋ ਕੇ ਇੱਕ ਫੈਸਲਾ ਕੀਤਾ ਸੀ ਵੀ ਆਪਾਂ ਕੋਈ ਹੈਲਪ ਕਰੀਏ ਉੱਥੇ। ਤੇ ਉਹ ਫਿਰ ਮੇਰੀ ਉਹਨਾਂ ਨੇ ਡਿਊਟੀ ਲਾਈ, ਤੁਸੀਂ ਜਾ ਕੇ ਇਹ ਓਬਰਾਏ ਸਾਹਿਬ ਨਾਲ ਰਿਕੁਐਸਟ ਕਰੋ ਤੇ ਇਹ ਆਪਣੇ ਪੈਸੇ ਇਹ ਲਵਾ ਦੇਣ। ਤੇ ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਜੋ ਇਹਨਾਂ ਦੀ ਟੀਮ ਇੱਥੇ ਦੀ ਡਿਸਟ੍ਰਿਕਾਂ ਦੀ ਹੈਲਪ ਕੀਤੀ ਆ। ਉਹਨਾਂ ਨੇ ਸਾਨੂੰ ਨਾਂ ਦਿੱਤੇ ਆ ਵੀ ਇਹ ਪਿੰਡ ਦੇ ਆ, ਇੱਦਾਂ ਇੱਦਾਂ। ਇਹਨਾਂ ਦਾ ਹੋਮਵਰਕ ਇਹਨਾਂ ਦਾ ਸਾਰਾ ਸਾਰਾ ਤਾਂ ਬੜਾ ਸੌਖਾ ਕੰਮ ਕਰਨ ਰਹੇ ਆ ਜਿਹੜੇ ਚੈੱਕ ਸਿਐਟਲ ਦੀ ਸੰਗਤ ਦੇਣ ਡਈ ਆ। ਮਿਹਨਤ ਹੈ ਜੀ ਇਹਨਾਂ ਦੇ, ਅਸੀਂ ਬਹੁਤ ਧੰਨਵਾਦੀ ਹਾਂ। ਅੱਗੇ ਵੀ ਕੋਈ ਵੀ ਕੈਂਪ ਲਾਉਂਦੇ, ਕੁਛ ਲਾਉਂਦੇ ਆ, ਇਹ ਸਾਰਾ ਕੁਝ ਕਰਦੇ ਆ। ਸਾਡੇ ਵਾਲਾ ਕੰਮ ਬਹੁਤ ਸੌਖਾ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੀ, ਇੱਥੇ ਦੀ ਟੀਮ ਦਾ ਸਾਰੇ ਜਣੇ। ਤੇ ਮਹਾਰਾਜ ਇੱਦਾਂ ਹੀ ਸਾਨੂੰ ਸਿਐਟਲ ਦੀ ਸੰਗਤ ਨੂੰ ਬਖਸ਼ੇ ਤੇ ਅਸੀਂ ਇਹਨਾਂ ਦੇ ਨਾਲ ਜੁੜੇ ਰਹੀਏ ਤੇ ਇੱਦਾਂ ਕੰਮ ਕਰਦੇ ਰਹੀਏ।
ਬਾਕੀ ਹੋਰ NRI ਵੀਰਾਂ ਨੂੰ ਕਹਿਣਾ ਚਾਹੋਗੇ ਕਿ ਉਹ ਵੀ ਮਦਦ ਕਰਨ ਇਹਨਾਂ ਲੋਕਾਂ ਦੀ ਹੜ੍ਹ ਪੀੜਤਾਂ ਦੀ?
ਬਿਲਕੁਲ ਜੀ, ਕਰਦੇ ਨੇ, ਇੰਡੀਵਿਜੂਅਲ ਵੀ ਬੰਦੇ ਕਰਦੇ ਆ ਕਿ ਇੱਥੇ ਹੋਰ ਸੰਸਥਾ ਨਾਲ ਵੀ ਜੁੜੇ ਆ, ਉਹ ਵੀ ਸੰਸਥਾਵਾਂ ਠੀਕ ਨੇ, ਪਰ ਜੋ ਇਹਨਾਂ ਦਾ ਤਰੀਕਾ ਹੈਗਾ ਆ, ਜੋ ਇੱਥੋਂ ਦੀ ਟੀਮ ਜਿੰਨਾ ਹਾਰਡ ਵਰਕ ਕਰਕੇ ਉਹਨੂੰ ਮੇਕ ਸ਼ੋਰ ਕਰਦੇ ਆ ਵੀ ਇਹ ਜਿਹੜੇ ਪੈਸੇ ਆ ਸਹੀ ਬੰਦੇ ਕੋਲ, ਲੋੜਵੰਦ ਕੋਲ ਜਾਣ। ਇਹ ਬਾਹਰ ਵਾਲੇ NRI ਦੇ ਬਹੁਤ ਪੈਸੇ ਸੁਣਿਆ ਆ ਵੀ ਉਹ ਕਈ ਇਹੋ ਜਿਹੀਆਂ ਸੰਸਥਾਵਾਂ ਉਹ ਆਪਣੀ ਮਰਜ਼ੀ ਨਾਲ ਲਾਉਂਦੇ ਆ ਤੇ ਇੰਨਾ ਆਪਣਾ ਹੋਮਵਰਕ ਨਹੀਂ ਕਰਦੇ। ਤੇ ਅਸੀਂ ਬੜੇ ਕੰਫਰਟੇਬਲ ਫੀਲ ਕਰਦੇ ਆ। ਸਾਡਾ ਜਦੋਂ ਅਸੀਂ ਉੱਥੇ ਇਕੱਠ ਕੀਤਾ ਸੀ, ਇਹ ਪੈਸੇ ਇਕੱਠੇ ਕੀਤੇ ਸੀ, ਤੇ ਉਦੋਂ ਵੀ ਇਹੀ ਗੱਲ ਉੱਥੇ ਕਹੀ ਗਈ ਸੀ ਵੀ ਅਸੀਂ ਜੇ ਲਾਵਾਂਗੇ ਤਾਂ ਸਰਬੱਤ ਦੇ ਭਲੇ ਦੇ ਥਰੂ ਇਹਨਾਂ ਦੀ ਆਸ਼ੀਰਵਾਦ ਨਾਲ, ਇਹਨਾਂ ਦੇ ਹੋਮਵਰਕ ਨਾਲ ਹੀ ਅਸੀਂ ਦੇਖ ਕੇ ਤੇ ਲਾਵਾਂਗੇ। ਤੇ ਅਸੀਂ ਬਹੁਤ ਸੈਟੀਸਫਾਈ ਹਾਂ ਇਸ ਗੱਲ ਤੋਂ।
ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਓਬਰਾਏ ਸਾਹਿਬ, ਜਿਨ੍ਹਾਂ ਦਾ ਸਰਬੱਤ ਖਾਲਸਾ ਟਰੱਸਟ ਆ, ਉਹਨਾਂ ਵੱਲੋਂ ਜਿਹੜੇ ਸਾਡੇ ਹਲਕਾ ਅਜਨਾਲਾ ਦੇ ਵਿੱਚ ਹੜ੍ਹ ਪੀੜਤ ਪਰਿਵਾਰ ਜਿਹੜੇ ਸਨ, ਜਿਨ੍ਹਾਂ ਬੱਚੀਆਂ ਦੀ ਸਹਾਇਤਾ ਕੀਤੀ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਜਿਹੜੇ ਬੱਚੇ ਰਹਿ ਗਏ ਸੀ, ਉਸ ਟਾਈਮ ਮੈਰਿਜ ਰੱਖੀ ਸੀ ਤੇ ਕੁਛ ਉਦੋਂ ਕੀਤੀ ਆ ਮੈਰਿਜ ਤੇ ਦਾਜ ਵਗੈਰਾ ਜਾਂ ਹੋਰ ਕੁਝ ਨਹੀਂ ਦੇ ਸਕੇ। ਹੁਣ ਇਹਨਾਂ ਦੀ 1-1 ਲੱਖ ਰੁਪਈਆ ਦਿੱਤਾ, ਸਿਆਲਟਨ ਵਾਲਿਆਂ ਨੇ ਵੀ ਸੇਵਾ ਕੀਤੀ ਆ। ਇਹਨਾਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਰ, ਮੇਰਾ ਨਾਮ ਸਿਮਰਜੀਤ ਕੌਰ ਹੈ। ਮੈਂ ਪਿੰਡ ਹੜੜ ਕਲਾਂ ਦੀ ਵਿਦਿਆਰਥਣ ਹਾਂ, ਉੱਥੋਂ ਦੀ ਰਹਿਣ ਵਾਲੀ ਹਾਂ। ਮੈਂ ਮਤਲਬ ਕਿ ਸੋਨੂ ਸਰ ਕੋਲ ਮੈਂ ਪੜ੍ਹੀ, ਉਹਨਾਂ ਦੀ ਮਤਲਬ ਕਿ ਸ਼ੁਰੂ ਤੋਂ ਹੀ ਧੰਨਵਾਦੀ ਹਾਂ। ਇੰਨਾ ਇਹਨਾਂ ਨੇ ਮੈਨੂੰ ਸਪੋਰਟ ਕੀਤਾ, ਉਹਦੇ ਲਈ thank you. ਤੇ ਅੱਜ ਮਤਲਬ ਕਿ ਮੇਰੀ ਵਿਆਹ ਹੋਇਆ ਵਾ ਤੇ ਮਤਲਬ ਕਿ ਮੈਂ ਇੰਨੀ ਕੁ ਜ਼ਿਆਦਾ ਖੁਸ਼ ਹਾਂ ਕਿ ਮੇਰੇ ਪਿਤਾ ਜੀ ਮਤਲਬ ਕਿ ਕੁਲਚੇ ਦੀ ਦੁਕਾਨ ਕਰਦੇ ਆ ਤੇ ਉਹਨਾਂ ਨੂੰ ਮਤਲਬ ਕਿ ਬੜਾ ਮੈਂ ਆਪਣੇ ਮਤਲਬ ਕਿ ਸਰਾਂ ਦਾ ਮਤਲਬ ਕਿ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮਤਲਬ ਕਿ ਮੇਰੇ ਵਿਆਹ ਵਿੱਚ ਇੰਨੀ ਜ਼ਿਆਦਾ ਸਹਾਇਤਾ ਕੀਤੀ, ਜਿੰਨਾ ਮੇਰੇ ਪਿਤਾ ਜੀ ਦਾ ਭਾਰ ਜਿਹੜਾ ਵਾ ਨਾ ਥੋੜ੍ਹਾ ਹੌਲਾ ਹੋਇਆ ਵਾ। ਤੇ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸ਼ਗਨ ਮਤਲਬ ਕਿ ਸਕੀਮ ਦੇ ਤੁਰੰਤ ਕਿੰਨੀਆਂ ਮਤਲਬ ਕਿ ਹੜ੍ਹ ਪੀੜਤਾਂ ਵਿੱਚ, ਤੁਹਾਨੂੰ ਪਤਾ ਹੀ ਆ ਵੀ ਹੜ੍ਹ ਪੀੜਤਾਂ ਦੇ ਕਾਰਨ ਕਿੰਨਾ ਲੋਕਾਂ ਦੇ ਘਰ ਤਬਾਹ ਹੋਏ, ਕਿੱਦਾਂ ਵਾ, ਤੇ ਇਹਦੇ ਵਿੱਚ ਉਹਨਾਂ ਨੇ ਇੰਨੀ ਕੁ ਜ਼ਿਆਦਾ ਮਦਦ ਕਰਕੇ, ਮਤਲਬ ਕਿ ਜਿੰਨੇ ਗਰੀਬ ਆ ਉਹਨਾਂ ਦੀ ਸਹਾਇਤਾ ਕਰਕੇ ਤੇ ਧੀਆਂ ਨੂੰ ਮਤਲਬ ਕਿ ਸ਼ਗਨ ਦੇ ਤੌਰ 'ਤੇ ਉਹਨਾਂ ਦੇ ਵਿਆਹ ਵਿੱਚ ਸਹਾਇਤਾ ਕਰਕੇ ਤੇ ਮਾਂ ਪਿਓ ਦਾ ਸਿਰ ਜਿਹੜਾ ਭਾਰ ਹੌਲਾ ਕੀਤਾ ਵਾ। ਇਸ ਕਰਕੇ ਮੈਂ ਸੱਚੇ ਦਿਲੋਂ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੂੰ ਮਹਾਰਾਜ ਇੰਨੀਆਂ ਕੁ ਜ਼ਿਆਦੀਆਂ ਤਰੱਕੀਆਂ ਦੇਣ ਤੇ ਸਾਡਾ ਮਤਲਬ ਕਿ ਜਿਹੜੇ ਧੀਆਂ ਦਾ ਭਾਰ ਹੌਲਾ ਕਰਕੇ ਤੇ ਹਮੇਸ਼ਾ ਸਾਰਿਆਂ ਦੀ ਸਹਾਇਤਾ ਕਰਨ। ਧੰਨਵਾਦ ਜੀ।